ਬਰਗਾੜੀ ਮੋਰਚੇ ਦੀ ਸਮਾਪਤੀ ਤੋਂ ਬਾਅਦ Dhian Singh Mand ਅਤੇ ਬਲਜੀਤ ਸਿੰਘ ਦਾਦੂਵਾਲ ਦੇ ਵਿਚਕਾਰ ਆਪਸੀ ਤਣਾਤਣੀ ਲਗਾਤਾਰ ਜਾਰੀ ਹੈ, ਜਿਸ ਤੋਂ ਦੁਖੀ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁਤਵਾਜੀ ਜਥੇਦਾਰ ਜਗਤਾਰ ਸਿੰਘ ਹਵਾਰਾ ਨੇ ਇੱਕ ਚਿੱਠੀ ਲਿਖ ਕੇ ਆਪਣਾ ਦਰਦ ਬਿਆਨ ਕੀਤਾ ਹੈ। ਉਹਨਾਂ ਨੇ ਚਿੱਠੀ ਦੇ ਵਿੱਚ ਕੀ ਕੁਝ ਲਿਖਿਆ, ਤੁਹਾਨੂੰ ਵੀ ਸੁਣਾ ਦਿੰਦੇ ਹਾਂ। ਸਤਿਕਾਰਯੋਗ ਗੁਰੂ ਰੂਪ ਸਮੂਹ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਦੇ ਘਟਨਾਕ੍ਰਮ ਨਾਲ ਪੰਥਕ ਸਫਾਂ ਵਿੱਚ ਬੇਚੈਨੀ ਵੀ ਪੈਦਾ ਹੋਈ ਹੈ ਤੇ ਮਾਯੂਸੀ ਵੀ। ਕਾਰਨ ਭਾਵੇਂ ਕੋਈ ਵੀ ਹੋਵੇ, ਸਿੱਖ ਸੰਗਤਾਂ ਦਾ ਉਤਸ਼ਾਹ ਜੋ ਪਿਛਲੇ ਕੁਝ ਮਹੀਨਿਆਂ ਤੋਂ ਦਿਸ ਰਿਹਾ ਸੀ, ਉਸ ਨੂੰ ਇੱਕ ਸੱਟ ਜ਼ਰੂਰ ਵੱਜੀ ਹੈ। ਅਸਲ ਵਿੱਚ ਕੌਮ ਨੂੰ ਉੱਨੀ ਸੌ ਸੰਤਾਲੀ ਤੋਂ ਹੀ ਆਪਣੇ ਹੱਕਾਂ ਤੇ ਹਿੱਤਾਂ ਲਈ ਲਹੂ ਵੇਟਵੀਂ ਲੜਾਈ ਲੜਨੀ ਪੈ ਰਹੀ ਹੈ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜਿਸ ਆਜ਼ਾਦੀ ਲਈ ਗੁਰੂ ਕੇ ਸਿੰਘ ਸਿੰਘਣੀਆਂ ਨੇ ਲੰਮੀ ਲੜਾਈ ਲੜੀ, ਕੁੱਟਾਂ ਖਾਧੀਆਂ, ਕੈਦਾਂ ਕੱਟੀਆਂ, ਤਸੀਹੇ ਝੱਲੇ ਤੇ ਫਾਂਸੀਆਂ ਚੁੰਮੀਆਂ, ਉਹ ਆਜ਼ਾਦੀ ਦੀ ਲੜਾਈ ਮੌਕੇ ਦੇ ਸਿੱਖ ਲੀਡਰਾਂ ਦੀ ਨਲਾਇਕੀ ਕਾਰਨ ਜਿੱਤ ਕੇ ਵੀ ਸਿੱਖ ਕੌਮ ਅਖੀਰ ਹਾਰ ਗਈ। ਕੌਮ ਦੀ ਲੜਾਈ ਲੀਡਰਾਂ ਕਾਰਨ ਵਾਰ-ਵਾਰ ਅਖੀਰ ਤੇ ਆ ਕੇ ਹਾਰ ਜਾਣਾ ਸਾਡੀ ਕੌਮ ਦੁਖਾਂਤ ਬਣਦਾ ਜਾ ਰਿਹਾ ਹੈ। ਦੁਨੀਆ ਭਰ ਦੀਆਂ ਸੰਘਰਸ਼ਸ਼ੀਲ ਕੌਮਾਂ ਦਾ ਇਤਿਹਾਸ ਪੜ੍ਹ ਕੇ ਵੇਖ ਲਵੋ, ਕਾਬਜ ਹਕੂਮਤਾਂ ਕਦੇ ਪੋਲੇ ਪੈਰੀ ਨਹੀਂ ਝੁਕਦੀਆਂ। ਉਹ ਅਣਖੀਲੇ ਲੋਕਾਂ ਦੇ ਹੱਕ ਉਸ ਤਰ੍ਹਾਂ ਦਬਾ ਕੇ ਬੈਠੀਆਂ ਰਹਿੰਦੀਆਂ ਹਨ, ਜਿਵੇਂ ਸਮੁੰਦਰ ਆਪਣੇ ਗਰਭ ਵਿੱਚ ਕਈ ਤਰ੍ਹਾਂ ਦੇ ਖਜ਼ਾਨੇ ਦੱਬ ਕੇ ਬੈਠਾ ਰਹਿੰਦਾ ਹੈ, ਪਰ ਜਦੋਂ ਲਹਿਰਾਂ ਚੱਲਦੀਆਂ ਹਨ ਤਾਂ ਉਹ ਸਮੁੰਦਰ ਦੇ ਧੁਰ ਅੰਦਰੋਂ ਲੁਕਿਆ ਖਜ਼ਾਨਾ ਵੀ ਕੱਢ ਲਿਆਉਂਦੀਆਂ ਹਨ। ਬਸ ਲਹਿਰਾਂ ਵਿੱਚ ਜਾਨ ਹੋਣੀ ਚਾਹੀਦੀ ਹੈ। ਹਕੂਮਤਾਂ ਤੋਂ ਹੱਕ ਲੈਣ ਲਈ ਚੱਲਦੀਆਂ ਲਹਿਰਾਂ ਤੇ ਵੀ ਇਹੀ ਸ਼ਰਤ ਲਾਗੂ ਹੁੰਦੀ ਹੈ। ਕੋਈ ਵੀ ਸੰਘਰਸ਼ ਲੜਨ ਲਈ ਸਿਦਕ, ਸਬਰ ਤੇ ਦ੍ਰਿੜਤਾ ਦੀ ਲੋੜ ਹੁੰਦੀ ਹੈ। ਸੌਖੇ ਢੰਗ ਵਰਤ ਕੇ ਵੱਡੀਆਂ ਪ੍ਰਾਪਤੀਆਂ ਨਹੀਂ ਹੋਇਆ ਕਰਦੀਆਂ। ਸੰਘਰਸ਼ ਜਿੰਨਾ ਔਖਾ ਹੋਵੇ, ਜਿੱਤ ਵੀ ਉਨੀ ਹੀ ਸ਼ਾਨਦਾਰ ਹੁੰਦੀ ਹੈ। ਮੈਂ ਇਹ ਨਹੀਂ ਕਹਿੰਦਾ ਕਿ ਮੈਂ ਬਾਕੀਆਂ ਨਾਲੋਂ ਜ਼ਿਆਦਾ ਸਿਆਣਾ ਹਾਂ ਜਾਂ ਮੈਨੂੰ ਪੁੱਛੇ ਬਿਨਾਂ ਮੋਰਚਾ ਕਿਉਂ ਲਾਇਆ ਗਿਆ ਜਾਂ ਮੈਨੂੰ ਪੁੱਛੇ ਬਿਨਾਂ ਕੋਈ ਫੈਸਲਾ ਕਿਉਂ ਲਿਆ। ਮੈਂ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਬੇਸ਼ੱਕ ਮੈਨੂੰ ਨਜ਼ਰ ਅੰਦਾਜ਼ ਕਰੀ ਰੱਖੋ, ਪਰ ਘੱਟੋ ਘੱਟ ਜਿਹੜੇ ਵਰਕਰ ਸੰਘਰਸ਼ ਵਿੱਚ ਜਿੰਦ ਜਾਨ ਨਾਲ ਹੋਏ ਹੋਣ ਤੇ ਉਸ ਵਿੱਚ ਹਿੱਸਾ ਪਾ ਰਹੇ ਹੋਣ, ਉਹਨਾਂ ਵਰਕਰਾਂ ਦਾ ਤਾਂ ਹੱਕ ਬਣਦਾ ਹੈ ਕਿ ਕੋਈ ਵੀ ਫੈਸਲਾ ਲੈਣ ਲੱਗੇ ਉਹਨਾਂ ਨੂੰ ਭਰੋਸੇ ਵਿੱਚ ਲਿਆ ਜਾਵੇ ਜਾਂ ਉਹਨਾਂ ਦੀਆਂ ਭਾਵਨਾਵਾਂ ਦਾ ਸਤਿਕਾਰ ਕੀਤਾ ਜਾਵੇ ਅਤੇ ਜਿਨ੍ਹਾਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੁੰਦੀ ਹੈ, ਉਹਨਾਂ ਅਤੇ ਉਹਨਾਂ ਦੇ ਪਰਿਵਾਰਾਂ ਨਾਲ ਤਾਲਮੇਲ ਰੱਖਿਆ ਜਾਵੇ। ਇਸ ਸਮੇਂ ਸਪਸ਼ਟ ਹੈ ਕਿ ਬਰਗਾੜੀ ਮੋਰਚੇ ਦੀ ਸਮਾਪਤੀ ਦੇ ਐਲਾਨ ਤੋਂ ਬਾਅਦ ਸਿੱਖ ਸੰਗਤਾਂ ਵਿੱਚ ਨਿਰਾਸ਼ਾ ਹੈ, ਪਰ ਜੇਕਰ ਚੜ੍ਹਦੀ ਕਲਾ ਤੇ ਗੁਰੂ ਸਿਧਾਂਤ ਨੂੰ ਸਨਮੁਖ ਰੱਖਿਆ ਜਾਵੇ ਤਾਂ ਕਿਸੇ ਵੀ ਹਾਲਾਤਾਂ ਨੂੰ ਜਿੱਤ ਦਾ ਮੋੜਾ ਦਿੱਤਾ ਜਾ ਸਕਦਾ ਹੈ। ਲੋੜ ਇਹ ਹੈ ਕਿ ਹਰ ਕੋਈ ਹੋਈਆਂ ਆਪਣੀਆਂ ਗਲਤੀਆਂ ਨੂੰ ਪ੍ਰਵਾਨ ਕਰਕੇ ਇਹਨਾਂ ਤੋਂ ਸਬਕ ਸਿੱਖੇ। ਇੱਕ ਦੂਜੇ ਦੇ ਇਲਜ਼ਾਮਬਾਜ਼ੀ ਨਾ ਕੀਤੀ ਜਾਵੇ, ਇਸ ਨਾਲ ਸਾਡੀ ਤਾਕਤ ਖੇਰੂ ਖੇਰੂ ਹੋ ਜਾਵੇਗੀ। ਮੈਂ ਇਸ ਘਟਨਾਕ੍ਰਮ ਨੂੰ ਡੂੰਘਾਈ ਨਾਲ ਵਾਚਿਆ ਹੈ, ਇੱਕ ਦੂਜੇ ਤੇ ਲਾਏ ਇਲਜ਼ਾਮ ਸੁਣੇ ਹਨ, ਸਿੱਖ ਸੰਗਤਾਂ ਦੀਆਂ ਭਾਵਨਾਵਾਂ ਵੀ ਜਾਣੀਆਂ ਹਨ, ਪਰ ਇੱਕ ਦੂਜੇ ਤੇ ਕੀਤੀ ਜਾਣੀ ਦੂਸ਼ਣਬਾਜ਼ੀ ਠੀਕ ਨਹੀਂ ਹੈ। ਜਥੇਦਾਰ ਮੰਡ ਜੀ ਨੇ ਬੇਸ਼ੱਕ ਆਪ ਹੁਦਰੀ ਕਾਰਵਾਈ ਕੀਤੀ ਹੈ, ਪਰ ਇਹ ਵੀ ਸਪਸ਼ਟ ਹੈ ਕਿ ਭਾਈ ਮੰਡ ਜੀ ਦੀ ਹਮਾਇਤ ਵਿੱਚ ਸਰਦਾਰ ਮਾਨ ਸਾਹਿਬ ਅਤੇ ਉਹਨਾਂ ਦੀ ਪਾਰਟੀ ਸਮੇਤ ਕਈ ਹੋਰ ਵੀ ਸੰਘਰਸ਼ਸ਼ੀਲ ਪੰਥਕ ਧਿਰਾਂ ਸਨ, ਅਸੀਂ ਇਹਨਾਂ ਦੀ ਪੰਥ ਪ੍ਰਸਤੀ ਤੇ ਕਿੰਤੂ ਪਰੰਤੂ ਨਹੀਂ ਕਰ ਸਕਦੇ। ਇਹਨਾਂ ਪੰਥਕ ਧਿਰਾਂ ਨਾਲ ਜੁੜੇ ਪੰਥ ਦਰਦੀ ਹਜ਼ਾਰਾਂ ਪੰਥ ਪ੍ਰਸਤ ਵਰਕਰਾਂ, ਜੋ ਘਰ ਫੂਕ ਤਮਾਸ਼ਾ ਵੇਖਣ ਦੀ ਅਖੌਤ ਨੂੰ ਸੱਚ ਸਿੱਧ ਕਰਦੇ ਹੋਏ ਪੰਥ ਲਈ ਲੜ ਰਹੇ ਹਨ, ਉਹਨਾਂ ਨੂੰ ਵੀ ਨਜ਼ਰ ਅੰਦਾਜ਼ ਨਹੀਂ ਕਰ ਸਕਦੇ। ਇਸ ਕਾਰਨ ਇਹ ਆਪਸੀ ਲੜਾਈ ਸਿਰਫ ਜਥੇਦਾਰਾਂ ਨੂੰ ਹੀ ਨਹੀਂ, ਪੰਥਕ ਤਾਕਤਾਂ ਨੂੰ ਵੀ ਵੰਡ ਦੇਵੇਗੀ। ਇਸ ਲਈ ਇਲਜ਼ਾਮਬਾਜ਼ੀ ਬੰਦ ਕੀਤੀ ਜਾਵੇ ਤੇ ਕੁਝ ਗਲਤੀਆਂ ਕਾਰਨ ਜੋ ਜਿੱਤੀ ਹੋਈ ਲੜਾਈ ਹਾਰ ਗਈ ਜਾਪ ਰਹੀ ਹੈ, ਉਸ ਨੂੰ ਜਿੱਤ ਵਿੱਚ ਬਦਲਣ ਲਈ ਤਿੱਖਾ ਤੇ ਪ੍ਰਭਾਵਸ਼ਾਲੀ ਸਾਂਝਾ ਪ੍ਰੋਗਰਾਮ ਉਲੀਕਿਆ ਜਾਵੇ। ਇਹ ਗੱਲ ਮੈਂ ਸਖਤ ਸ਼ਬਦਾਂ ਵਿੱਚ ਕਹਿਣਾ ਚਾਹਾਂਗਾ ਕਿ ਹੁਣ ਅੱਗੇ ਤੋਂ ਕਿਸੇ ਵੀ ਸੰਘਰਸ਼ ਨੂੰ ਚਲਾਉਣ ਅਤੇ ਫੈਸਲਾ ਕਰਨ ਦਾ ਅਧਿਕਾਰ ਕਿਸੇ ਇੱਕ ਵਿਅਕਤੀ ਦੇ ਹੱਥ ਵਿੱਚ ਦੇਣ ਦੀ ਬਜਾਏ ਸਿੱਖ ਪਰੰਪਰਾ ਅਨੁਸਾਰ ਗੁਰਮਤਾ ਕਰਕੇ ਹੀ ਕੋਈ ਫੈਸਲਾ ਲਿਆ ਜਾਵੇ। ਸਾਡੀ ਕੌਮੀ ਜਦੋਜਹਿਦ ਨੂੰ ਸਮਰਪਿਤ ਪੰਜ ਸਿੰਘਾਂ ਦੀ ਇੱਕ ਕਮੇਟੀ ਦੀ ਚੋਣ ਕੀਤੀ ਜਾਵੇਗੀ, ਜੋ ਕੋਈ ਨਵਾਂ ਸੰਘਰਸ਼ ਆਰੰਭਣ, ਉਸ ਦੀ ਰੂਪਰੇਖਾ ਤੈਅ ਕਰਨ ਤੇ ਫੈਸਲਾ ਕਰਨ ਦੇ ਹਰੇਕ ਪੜਾਅ ਤੇ ਇਸ ਕਮੇਟੀ ਦੀ ਸਹਿਮਤੀ ਲਾਜ਼ਮੀ ਹੋਵੇ। ਪੰਜ ਮੈਂਬਰੀ ਕਮੇਟੀ ਛੇਤੀ ਹੀ ਕਾਇਮ ਕੀਤੀ ਜਾਵੇਗੀ। ਇਸ ਕਮੇਟੀ ਦੀ ਸਹਿਮਤੀ ਤੋਂ ਬਿਨਾਂ ਅਗਲੇ ਸੰਘਰਸ਼ ਦੀ ਰੂਪਰੇਖਾ ਨਾ ਉਲੀਕੀ ਜਾਵੇ ਤੇ ਇਸ ਸੰਬੰਧੀ ਕੋਈ ਅੰਤਮ ਫੈਸਲਾ ਨਾ ਲਿਆ ਜਾਵੇ। ਮੈਂ ਏਕਤਾ ਬਣਾਈ ਰੱਖਣ ਕਾਰਨ ਹੀ ਹੁਣ ਤੱਕ ਬਰਗਾੜੀ ਮੋਰਚੇ ਵਿੱਚ ਆਪਣਾ ਕੋਈ ਦਿਸ਼ਾ ਨਿਰਦੇਸ਼ ਨਾ ਮੰਨੇ ਜਾਣ ਤੇ ਵੀ ਕੋਈ ਵੀ ਸਖਤ ਫੈਸਲਾ ਲੈਣ ਤੋਂ ਸੰਕੋਚ ਕੀਤਾ ਹੈ। ਇੱਥੋਂ ਤੱਕ ਕਿ ਆਪਣੇ ਭੇਜੇ ਨੁਮਾਇੰਦਿਆਂ ਦੇ ਅਪਮਾਨ ਕੀਤੇ ਜਾਣ ਤੇ ਵੀ ਕੋਈ ਸਖਤ ਫੈਸਲਾ ਨਹੀਂ ਲਿਆ। ਪਰ ਹੁਣ ਜੇਕਰ ਪੰਜ ਮੈਂਬਰੀ ਬਣਾਏ ਜਾਣ ਤੇ ਕਈ ਪੰਥ ਦਰਦੀਆਂ ਦੀ ਰਾਏ ਤੇ ਆਧਾਰਿਤ ਫੈਸਲੇ ਨੂੰ ਨਜ਼ਰ ਅੰਦਾਜ਼ ਕਰਕੇ ਆਪ ਹੁਦਰੇ ਢੰਗ ਨਾਲ ਸੰਘਰਸ਼ ਬਾਰੇ ਫੈਸਲਾ ਕਰਕੇ ਸੰਘਰਸ਼ ਨੂੰ ਅੱਧ ਵਿਚਾਲੇ ਡੋਬਣ ਦਾ ਯਤਨ ਕੀਤਾ ਗਿਆ, ਤਾਂ ਦਾਸ ਕੋਈ ਸਖਤ ਫੈਸਲਾ ਲੈਣ ਲਈ ਮਜਬੂਰ ਹੋਵੇਗਾ। ਬਾਕੀ ਨਿਰਾਸ਼ ਹੋਏ ਪੰਥਕ ਵਰਕਰਾਂ ਨੂੰ ਮੈਂ ਕਹਿਣਾ ਚਾਹਾਂਗਾ ਕਿ ਗੁਰੂ ਦਾ ਸਿੱਖ ਕਿਸੇ ਵੀ ਹਾਲਤ ਵਿੱਚ ਨਿਰਾਸ਼ ਨਹੀਂ ਹੁੰਦਾ। ਖਾਲਸਾ ਹਮੇਸ਼ਾ ਹੀ ਸੰਘਰਸ਼ ਵਿੱਚ ਰਹਿੰਦਾ ਹੈ। ਇਹ ਕਹਿਣਾ ਗਲਤ ਨਹੀਂ ਹੈ ਕਿ ਸੰਘਰਸ਼ ਹੀ ਖਾਲਸੇ ਦੀ ਜ਼ਿੰਦਗੀ ਹੈ। ਅਸੀਂ ਉਸ ਗੁਰੂ ਦੇ ਸਿੱਖ ਹਾਂ ਜਿਸ ਨੇ ਸਾਰਾ ਸਰਬੰਸ ਵਾਰ ਕੇ ਵੀ ਹੌਸਲਾ ਨਹੀਂ ਸੀ ਹਾਰਿਆ। ਜੇ ਮਨ ਵਿੱਚ ਜਿੱਤ ਦਾ ਨਿਸ਼ਚਾ ਤੇ ਕੁਝ ਕਰ ਵਿਖਾਉਣ ਦਾ ਜਜ਼ਬਾ ਹੋਵੇ ਤਾਂ ਅਸਫਲਤਾ ਵੀ ਤਜਰਬਾ ਬਣ ਜਾਂਦੀ ਹੈ, ਤੇ ਜੇਕਰ ਮਨ ਵਿੱਚ ਕੌਮੀ ਭਾਵਨਾ ਦੀ ਬਜਾਏ ਨਿੱਜੀ ਗਰਜਾਂ ਹੋਣ ਤਾਂ ਵੱਡੀਆਂ ਵੱਡੀਆਂ ਜਿੱਤਾਂ ਵੀ ਰੁਲ ਜਾਂਦੀਆਂ ਹਨ। ਦੁਨੀਆ ਦੀ ਕੋਈ ਵੀ ਵੱਡੀ ਸਫਲਤਾ ਅਜਿਹੀ ਨਹੀਂ ਜਿਸ ਦੀ ਨੀਂਹ ਵਿੱਚ ਕਈ ਅਸਫਲਤਾਵਾਂ ਨਾ ਦੱਬੀਆਂ ਪਈਆਂ ਹੋਣ। ਅਸੀਂ ਇਤਿਹਾਸ ਤੋਂ ਸੇਧ ਲੈ ਕੇ ਨਿਰਾਸ਼ਾ ਨੂੰ ਅਖੀਰ ਵਿੱਚ ਜਿੱਤ ਵਿੱਚ ਬਦਲਣਾ ਹੈ। ਗੁਰੂ ਖਾਲਸਾ ਪੰਥ ਦਾ ਸੇਵਾਦਾਰ ਜਗਤਾਰ ਸਿੰਘ ਹਵਾਰਾ, ਨਜ਼ਰਬੰਦ ਤਿਹਾੜ ਜੇਲ੍ਹ, ਦਿੱਲੀ।